ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਸਰਹੰਦ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਵਿਕਾਸ ਕਾਰਜ ਸ਼ੁਰੂ ਕਰਵਾਏ ਗਏ। ਇਸ ਮੌਕੇ ਸ਼ਹਿਰ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਵਿਧਾਇਕ ਰਾਏ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਇਸ ਸਾਲ ਨੂੰ ਵਿਕਾਸ ਵਰ੍ਹੇ ਵਜੋਂ ਮਨਾ ਰਹੀ ਹੈ, ਜਿਸ ਤਹਿਤ ਨਵੇਂ ਵਿਕਾਸ ਕਾਰਜ ਜ਼ੋਰਾਂ-ਸ਼ੋਰਾਂ ਦੇ ਨਾਲ ਚਲਾਏ ਜਾ ਰਹੇ ਹਨ।
ਪਹਿਲਾਂ ਹਮਾਯੂਪੁਰ, ਉੱਥੇ ਇੱਕ ਰਸਤੇ ਦਾ ਉਦਘਾਟਨ ਕੀਤਾ, ਲੌਕ ਟਾਈਲ ਲੱਗਣਾ। ਉਹ ਤੋਂ ਬਾਅਦ ਫਿਰ ਵਾਰਡ ਨੰਬਰ 9 ਦੇ ਵਿੱਚ ਉੱਥੇ ਉਦਘਾਟਨ ਕਰਕੇ ਆਏ, ਇੱਕ ਜਿਹੜੀ ਗਲੀ ਰਹਿੰਦੀ ਸੀ, ਉਹਦੇ ਲੌਕ ਟਾਈਲ ਲੱਗਣਾ। ਇਸ ਤਰ੍ਹਾਂ ਵਾਰਡ ਨੰਬਰ 12 ਚ ਇੱਕ ਅਸੀਂ ਜਿਹੜਾ ਆਂਗਨਵਾੜੀ ਸੈਂਟਰ ਹੈ, ਬਹੁਤ ਜ਼ਰੂਰਤ ਸੀ, ਬਹੁਤ ਚਿਰ ਦੀ ਲੋਕਾਂ ਦੀ ਮੰਗ ਸੀ, ਉਹਦਾ ਉਦਘਾਟਨ ਕਰਕੇ ਆਏ ਹਾਂ ਔਰ ਨਾਲ ਦੀ ਨਾਲ 16 ਲੱਖ ਰੁਪਏ ਦੇ ਰਸਤੇ ਦਾ ਉਦਘਾਟਨ ਕੀਤਾ ਹੈ। ਇਹ ਰਸਤੇ ਦਾ ਇੰਨਾ ਫਾਇਦਾ ਹੋਣਾ ਹੈ ਕਿ ਜਿਹੜਾ ਪੂਰਾ ਪ੍ਰੋਫੈਸਰ ਕਲੋਨੀ ਹੈ, ਜਿਹੜੀ ਉਹ ਟ੍ਰੈਫਿਕ ਜਾਮ ਹੁੰਦਾ, ਉਹਦੇ ਨਾਲ ਨਿਜਾਤ ਮਿਲੂ, ਲੋਕ ਇੱਥੋਂ ਆ ਕੇ ਇੱਧਰੋਂ ਜਾ ਸਕਣਗੇ। ਸੋ ਟ੍ਰੈਫਿਕ ਦਾ ਇਹਦੇ ਨਾਲ ਬਹੁਤ ਵੱਡਾ ਜਿਹੜਾ ਸਹੂਲਤ ਮਿਲੂਗੀ ਸਾਡੇ ਸਾਰੀ ਮੰਡੀ ਵਾਸੀਆਂ ਨੂੰ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਬਹੁਤ ਛੇਤੀ ਅਸੀਂ ਇਹ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰਾਂਗੇ। ਇਹਦੇ ਨਾਲ ਮੈਂ ਅਪੀਲ ਕਰਨਾ ਚਾਹਾਂਗਾ ਸਾਰੇ ਲੋਕਾਂ ਨੂੰ ਕਿ ਇਹ ਜਿਹੜਾ ਕੰਮ ਹੈ, ਇਹ ਤੁਹਾਡਾ ਕੰਮ ਹੈ। ਸਰਕਾਰ ਦਾ ਜਿਹੜਾ ਪੈਸਾ ਹੁੰਦਾ, ਉਹ ਆਮ ਲੋਕਾਂ ਦੇ ਟੈਕਸ ਚੋਂ ਗਿਆ ਹੁੰਦਾ ਹੈ। ਤੁਸੀਂ ਸਾਰਾ ਕੰਮ ਦੇਖ ਕੇ ਕਰਾਉਣਾ। ਜਿੱਥੇ ਤੁਹਾਨੂੰ ਲੱਗੇ ਕਿ ਘਟੀਆ ਮਟੀਰੀਅਲ ਵਰਤੋਂ ਹੋ ਰਿਹਾ, ਮੈਨੂੰ ਦੱਸਣਾ, ਨਾਲ ਦੀ ਨਾਲ ਰੋਕਾਂਗੇ, ਕਿਉਂਕਿ ਇਹ ਤੁਹਾਡਾ ਪੈਸਾ ਹੈ, ਅਸੀਂ ਤੁਹਾਡੇ ਕੇਅਰ ਟੇਕਰ ਹੈ। ਹਰ ਇੱਕ ਜਿਹੜਾ ਕੰਮ ਹੈ, ਪਾਇਦਾਰ ਹੋਣਾ ਚਾਹੀਦਾ ਹੈ, ਗਾਈਡਲਾਈਨਸ ਦੇ ਅਨੁਸਾਰ ਹੋਣਾ ਚਾਹੀਦਾ ਹੈ ਔਰ ਸਹੀ ਮਟੀਰੀਅਲ ਵਰਤਿਆ ਜਾਣਾ ਚਾਹੀਦਾ ਹੈ। ਇਹ ਮੈਂ ਠੇਕੇਦਾਰਾਂ ਨੂੰ ਵੀ ਅਪੀਲ ਕਰਾਂਗਾ, ਜੇ ਕੋਈ ਗਲਤ ਕਰੂਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।